ਪੂਰੇ ਪੰਜਾਬ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਲਗਾਤਾਰ ਅਸੈਂਬਲੀ ਲੈਵਲ ਦੇ ਉੱਤੇ ਕੇਡਰ ਨੂੰ ਸਰਗਰਮ ਕਰਨ ਦੇ ਪ੍ਰੋਗਰਾਮ ਚੱਲ ਰਹੇ ਆ, ਜਿਹਦੇ ਤਹਿਤ ਅੱਜ ਲੁਧਿਆਣਾ ਨਾਰਥ ਵਿਧਾਨ ਸਭਾ ਦੇ ਵਿੱਚ ਪ੍ਰੋਗਰਾਮ ਹੈ। ਕੱਲ੍ਹ ਸਵੇਰੇ ਸੰਗਰੂਰ ਪਾਰਲੀਮੈਂਟ ਦੇ ਸੁਨਾਮ ਤੇ ਦਿੜਬੇ 'ਚ ਪ੍ਰੋਗਰਾਮ ਹੈ। ਪਰਸੋਂ ਨੂੰ ਗੁਰਦਾਸਪੁਰ ਪਾਰਲੀਮੈਂਟ ਦੇ ਬਟਾਲਾ, ਸ਼੍ਰੀ ਹਰਗੋਬਿੰਦਪੁਰ ਔਰ ਗੁਰਦਾਸਪੁਰ ਦਾ ਪ੍ਰੋਗਰਾਮ ਹੈ। ਇਸੇ ਤਰ੍ਹਾਂ ਇਹ ਪ੍ਰੋਗਰਾਮ ਲਗਾਤਾਰ ਚੱਲ ਰਹੇ ਆ।
ਸਰ, ਦੇਖਿਆ ਜਾਵੇ ਜਿਹੜਾ Akali dal ਤੇ ਆਪਣਾ ਬਹੁਜਨ ਪਾਰਟੀ ਦੇ ਇਲੈਕਸ਼ਨ ਜਿਹੜੀਆਂ ਚੋਣਾਂ ਨੇ, ਇਹ ਇਕੱਠੇ ਇਲੈਕਸ਼ਨ ਲੜੇ ਜਾਣਗੇ ਜੀ ਪੂਰੇ ਪੰਜਾਬ 'ਚ?
ਹਾਂ, ਬਹੁਜਨ ਸਮਾਜ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਵੱਲੋਂ ਇਹ ਸਪਸ਼ਟ ਨਿਰਦੇਸ਼ ਵਾ ਕਿ ਇਹ ਚੋਣਾਂ ਜਿਹੜੀਆਂ ਆ ਉਹ ਗੱਠਜੋੜ ਦੇ ਤਹਿਤ ਲੜੀਆਂ ਜਾਣਗੀਆਂ। ਬਹੁਜਨ ਸਮਾਜ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਲੋਕ ਸਭਾ ਚੋਣਾਂ ਨੂੰ ਲੈ ਕੇ ਅਟੁੱਟ ਵਾ। ਬਹੁਜਨ ਸਮਾਜ ਪਾਰਟੀ ਵੱਲੋਂ ਇਸ ਗੱਠਜੋੜ ਨੂੰ ਕੋਈ ਵੀ ਆਂਚ ਨਹੀਂ ਆਉਣ ਦਿੱਤੀ ਜਾਏਗੀ।
ਸਰ, ਦੇਖਿਆ ਜਾਵੇ ਜਦੋਂ ਐਮ ਪੀ ਦੇ ਇਲੈਕ ਚੋਣਾਂ ਆ ਰਹੀਆਂ ਨੇ, ਜਿੱਦਾਂ ਇਹ ਕਿੰਨੀਆਂ ਤੇਰਾਂ ਸੀਟਾਂ ਨੇ ਪੰਜਾਬ ਦੀਆਂ ਔਰ ਤੇਰਾਂ ਸੀਟਾਂ ਦੇ ਪੂਰਾ ਪ੍ਰੋਪਰ ਅੱਧੋ ਅੱਧ ਕੀਤੇ ਆਊਗਾ ਕਿ ਕਿ ਸਹਿਮਤੀ ਨਾਲ ਹੋਊਗਾ ਸਾਰਾ ਕੁਛ?
ਇਹਦੀ ਜਿਹੜੀ ਵੰਡ ਵਾ ਦੋਨੋਂ ਪਾਰਟੀਆਂ ਦੇ ਹਾਈ ਕਮਾਂਡ ਪੱਧਰ ਦੇ ਉੱਤੇ ਕੀਤੀ ਜਾਵੇਗੀ, ਜਿਹਦੇ 'ਚ ਬਹੁਜਨ ਸਮਾਜ ਪਾਰਟੀ ਦੀ ਰਾਸ਼ਟਰੀ ਪ੍ਰਧਾਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਪਸੀ ਤਾਲਮੇਲ ਦੇ ਨਾਲ ਜੋ ਵੀ ਫੈਸਲਾ ਲੈਣਗੇ, ਅਸੀਂ ਉਹ ਹੁਕਮ ਆਪਣੀ ਪਾਰਟੀ ਦਾ ਮੰਨਾਂਗੇ।
ਸਰ, ਲੱਗਦਾ ਵੀ ਪੂਰੇ ਵੀ ਇਸ ਵਾਰ ਜਿਹੜੀ ਚੋਣਾਂ ਹੋਣਗੀਆਂ ਵੀ ਪੂਰਾ ਸਹਿਯੋਗ ਪੰਜਾਬ 'ਚ ਮਿਲੂਗਾ ਲੋ- ਲੋਕਾਂ ਦਾ ਗੱਠਜੋੜ ਦਾ?
ਦੇਖੋ, ਪੂਰੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਤਿੰਨ ਕਰੋੜ ਪੰਜਾਬੀਆਂ ਨੂੰ ਟਿਕਾ ਕੇ ਇੱਕ ਤਰ੍ਹਾਂ ਨਾਲ ਗੁੰਮਰਾਹ ਕਰਦੇ ਹੋਏ ਬਾਨਵੇਂ ਐਮ ਐਲ ਏ ਜਿਤਾਏ, ਸਰਕਾਰ ਬਣਾਈ, ਅੱਜ ਉਹੀ ਤਿੰਨ ਕਰੋੜ ਪੰਜਾਬੀ ਆਪਣੇ ਆਪ ਨੂੰ ਲੁੱਟਿਆ ਜਾਂ ਮਹਿਸੂਸ ਕਰ ਰਹੇ ਆ। ਬਦਲਾਓ ਦੇ ਨਾਂ ਦੇ ਉੱਤੇ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਨੇ ਮਾਨਯੋਗ ਸ਼੍ਰੀ ਕੇਜਰੀਵਾਲ ਸਾਹਿਬ ਔਰ ਸ਼੍ਰੀ ਭਗਵੰਤ ਮਾਨ ਜੀ ਨੇ ਬਣਾਈ ਆ, ਪੰਜਾਬੀ ਅੱਜ ਆਪਣੇ ਆਪ ਨੂੰ ਉਸ ਬਦਲਾਓ ਦੇ ਚੱਕਰਵਿਊ ਵਿੱਚ ਫਸ ਕੇ ਆਪਣੇ ਆਪ ਨੂੰ ਲੁੱਟਿਆ ਜਾਂ ਮਹਿਸੂਸ ਕਰ ਰਿਹਾ ਆ, ਆਪਣੇ ਆਪ ਨੂੰ ਠੱਗਿਆ ਜਾਂ ਮਹਿਸੂਸ ਕਰ ਰਿਹਾ ਆ। ਅੱਜ ਪੰਜਾਬ ਕੋਲ ਇੱਕੋ ਹੀ ਬਦਲ ਬਚਦਾ ਆ, ਉਹ ਬਸਪਾ ਸ਼੍ਰੋਮਣੀ ਅਕਾਲੀ ਦਲ ਦਾ।
ਸਰ, ਦੇਖਿਆ ਜਾਂਦਾ ਜਿੱਦਾਂ ਆਮ ਪਾਰਟੀ ਨੂੰ ਸਹਾਰਾ ਲੈਣਾ ਪੈ ਗਿਆ ਹੈ ਜੇ ਕਾਂਗਰਸ ਦਾ ਵੀ ਗੱਠਜੋੜ ਦੇ ਵਿੱਚ ਵੀ, ਲੱਗਦਾ ਵੀ ਕੋਈ ਕੁਛ ਫਰਕ ਪਊਗਾ ਕੋਈ ਅਕਾਲੀ ਦਲ ਨੂੰ ਜਿੱਦਾਂ?
ਦੇਖੋ, ਆਮ ਆਦਮੀ ਪਾਰਟੀ ਜਦੋਂ ਦਿੱਲੀ 'ਚ ਸਰਕਾਰ ਬਣਾਈ ਸੀ, ਉਦੋਂ ਉੱਥੋਂ ਦੇ ਮੁੱਖ ਮੰਤਰੀ ਬੀਬੀ ਸ਼ੀਲਾ ਦੀਕਸ਼ਿਤ ਜੀ ਸੀਗੇ। ਇਹ ਕਹਿੰਦੇ ਹੁੰਦੇ ਸੀ ਕਿ ਅਸੀਂ ਕਾਂਗਰਸ ਦੇ ਮੁੱਖ ਮੰਤਰੀ ਉਸ ਵੇਲੇ ਦੇ ਮਰਹੂਮ ਬੀਬੀ ਸ਼ੀਲਾ ਦੀਕਸ਼ਿਤ ਜੀ ਨੂੰ ਜੇਲ੍ਹ 'ਚ ਸੁੱਟਾਂਗੇ। ਲੇਕਿਨ ਉਸੇ ਹੀ ਕਾਂਗਰਸ ਦੇ ਨਾਲ ਜਿਹੜੀ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਨੇ ਮਿਲ ਜੁਲ ਕੇ ਦਿੱਲੀ 'ਚ ਬਣਾਈ ਸੀ ਔਰ ਉਸੇ ਹੀ ਕਾਂਗਰਸ ਨੂੰ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਖਤਮ ਕੀਤਾ। ਔਰ ਪੰਜਾਬ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ, ਕਾਂਗਰਸ ਦੇ ਖਿਲਾਫ ਕਿੱਦਾਂ ਮਾਨਯੋਗ ਭਗਵੰਤ ਮਾਨ ਜੀ ਕਾਂਗਰਸ ਦੇ ਲੀਡਰਾਂ ਬਾਰੇ ਇੱਕ ਬਿਆਨਬਾਜ਼ੀ ਕਰਦੇ ਹੁੰਦੇ ਸੀ ਕਿ ਦਸ ਵਜੇ ਪੱਗ ਬੰਨ੍ਹਦੇ ਆ, ਗਿਆਰਾਂ ਵਜੇ ਢਾਟੀ ਬੰਨ੍ਹਦੇ ਆ, ਬਾਰਾਂ ਵਜੇ ਮੁੱਛਾਂ ਖੜ੍ਹੀਆਂ ਕਰਦੇ ਆ, ਦੋ ਵਜੇ ਪਜਾਮੀ ਪਾਉਂਦੇ ਆ। ਕਿੱਦਾਂ ਦੀ ਇਹਨਾਂ ਦੇ ਕਿੰਨੇ ਇਹ ਮਤਲਬ ਕਮੈਂਟ ਜਿਹੜੇ ਹੁੰਦੇ ਸੀ ਭਗਵੰਤ ਮਾਨ ਜੀ ਦੇ, ਅੱਜ ਉਸੇ ਹੀ ਕਾਂਗਰਸ ਦੇ ਸੋਹਲੇ ਗਾਣ ਦੇ ਲਈ ਇਹ ਤਿਆਰ ਹੈ। ਚੰਡੀਗੜ੍ਹ ਸਾਡੇ ਸਾਹਮਣੇ ਉਦਾਹਰਣ ਹੈ, ਕਿੱਦਾਂ ਉੱਥੇ ਘਿਓ ਸ਼ੱਕਰ ਹੋਏ ਪਏ ਆ। ਅੱਜ ਪੰਜਾਬੀ ਜਿਹੜਾ ਆ, ਜਿੱਦਾਂ ਕਾਂਗਰਸ ਨੇ ਪਿਛਲੇ ਪੰਜ ਸਾਲ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਔਰ ਤਰ੍ਹਾਂ ਤਰ੍ਹਾਂ ਦੇ ਵਾਅਦੇ ਕਰਕੇ, ਪੀਕੇ ਵਾਲੇ, ਪੀਕੇ ਪ੍ਰਸ਼ਾਂਤ ਕਿਸ਼ੋਰ ਵਾਲੇ ਵਾਅਦੇ ਜਿਹੜੇ ਕਰਕੇ ਪੰਜਾਬੀਆਂ ਨੂੰ ਠੱਗਿਆ ਸੀ, ਆਮ ਆਦਮੀ ਪਾਰਟੀ ਨੇ ਵੀ ਉੱਦਾਂ ਹੀ ਠੱਗਿਆ ਆ। ਅੱਜ ਦੋਨੋਂ ਹੀ ਠੱਗ ਪਾਰਟੀਆਂ ਇਕੱਠੀਆਂ ਹੋਣ ਜਾ ਰਹੀਆਂ।
ਤੇ ਲੱਗਦਾ ਵੀ ਜਿੱਦਾਂ ਹੁਣ ਕਈ ਵਾਰੀ ਕਾਂਗਰਸ ਦੇ ਜਿਹੜੇ ਸਾਬਕਾ ਆਗੂ ਕਿ ਸਾਬਕਾ ਮੰਤਰੀਆਂ ਨੇ, ਭਰਤ ਭੂਸ਼ਣ ਆਸ਼ੂ ਦੀ ਇਹ ਗੱਲ ਕਰੀਏ, ਉਹਨਾਂ ਨੇ ਕਹਿ ਦਿੱਤਾ ਵੀ ਅਗਰ ਜੇ ਗੱਠਜੋੜ ਕਰਦੇ ਆ ਵੀ ਸਾਨੂੰ ਘਰੇ ਬਹਿਣਾ ਮਨਜ਼ੂਰ ਹੈ, ਕਿਉਂ?
ਦੇਖੋ, ਜਿਸ ਤਰੀਕੇ ਨਾਲ ਕਾਂਗਰਸ ਨੂੰ ਪਿਛਲੇ ਵੀਹ ਮਹੀਨਿਆਂ 'ਚ ਰਗੜਿਆ, ਚਾਹੇ ਉਹ ਲੁਧਿਆਣੇ ਦੇ ਭਰਤ ਭੂਸ਼ਣ ਜੀ ਆ, ਚਾਹੇ ਹੁਸ਼ਿਆਰਪੁਰ ਦੇ ਸ਼ਾਮ ਸੁੰਦਰ ਅਰੋੜਾ ਜੀ ਆ, ਚਾਹੇ ਉਹ ਸੁਖਪਾਲ ਖਹਿਰਾ ਜੀ ਆ, ਹਰ ਲੀਡਰ ਨੂੰ, ਧਰਮਸੋਤ ਜੀ ਆ, ਹਰ ਲੀਡਰ ਨੂੰ ਇਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਠੋਕਿਆ।